ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਵਿਰੋਧ ਵੇਖਣ ਨੂੰ ਮਿਲਿਆ, ਉੱਥੇ ਹੀ ਸਿਆਸੀ ਪੱਧਰ ਦੇ ਉੱਤੇ ਵੀ ਹਾਲਾਤ ਤਣਾਅਪੂਰਵਕ ਰਹੇ ਨੇ। ਕੰਗਣਾ ਰਣੌਤ ਔਰ ਪੰਜਾਬ ਦੇ ਇੱਕ ਸਿਆਸੀ ਲੀਡਰ ਸੁਖਪਾਲ ਖਹਿਰਾ ਦੇ ਵਿੱਚ ਤਿੱਖੀ ਬਹਿਸ, ਸੋਸ਼ਲ ਮੀਡੀਆ ਉੱਤੇ ਤਿੱਖੀ ਬਹਿਸ ਹੁੰਦੀ ਨਜ਼ਰ ਆਈ ਹੈ, ਟਵਿੱਟਰ ਵਾਰ ਹੁੰਦੀ ਨਜ਼ਰ ਆਈ ਹੈ। ਸੁਖਪਾਲ ਖਹਿਰਾ ਇੱਕ ਟਵੀਟ ਪਾਉਂਦੇ ਨੇ SGPC ਦੀ ਇੱਕ ਪੋਸਟ ਤੋਂ ਬਾਅਦ ਔਰ ਉਸ ਤੋਂ ਬਾਅਦ ਕੰਗਣਾ ਰਣੌਤ ਉਸ ਦਾ ਜਵਾਬ ਦਿੰਦੇ ਨੇ ਕਿ ਮਸਲਾ ਭਖਿਆ। ਆਓ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਸੁਖਪਾਲ ਖਹਿਰਾ ਪਹਿਲਾਂ ਕੀ ਬੋਲੇ ਨੇ। ਸੁਖਪਾਲ ਖਹਿਰਾ ਨੇ ਆਪਣੇ ਟਵੀਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਕੀਤੀ ਗਈ ਵਿਰੋਧਤਾ ਦੀ ਸਾਫ਼ ਸ਼ਲਾਘਾ ਕੀਤੀ। ਸੁਖਪਾਲ ਖਹਿਰਾ ਨੇ ਸਾਫ਼ ਲਿਖਿਆ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਚੁੱਕੇ ਗਏ ਕਦਮ ਦੀ ਸ਼ਲਾਘਾ ਕਰਦਾ, ਉਹਨਾਂ ਦੀ ਸਪੋਰਟ ਕਰਦਾ ਕਿ ਉਹਨਾਂ ਨੇ ਇਸ ਫਿਲਮ ਨੂੰ ਬੈਨ ਕਰਨ ਦੀ ਡਿਮਾਂਡ ਕੀਤੀ ਹੈ, ਜੋ ਕਿ ਕੰਗਣਾ ਰਣੌਤ ਦੀ ਟੀਮ ਦੇ ਵੱਲੋਂ ਬਣਾਈ ਗਈ ਹੈ, ਜੋ ਕਿ ਪੰਜਾਬ ਦੇ ਕਿਸਾਨਾਂ ਅਤੇ ਸਿੱਖਾਂ ਦੀ ਕ੍ਰਿਟਿਕ ਵਜੋਂ ਉੱਭਰੀ ਹੈ। ਹਾਲਾਂਕਿ ਉਹਨਾਂ ਨੂੰ ਇਹਨਾਂ ਦੀ ਕੰਟਰੀਬਿਊਸ਼ਨ ਦੇ ਬਾਰੇ ਨਹੀਂ ਪਤਾ। ਉਹਨਾਂ ਨੇ ਸਾਫ਼ ਲਿਖਿਆ ਕਿ SGPC ਇੱਕ ਇਲੈਕਟਿਡ ਰਿਪਰੈਜ਼ੈਂਟੇਟਿਵ ਬਾਡੀ ਹੈ ਔਰ Bhagwant Mann ਸਰਕਾਰ ਨੂੰ ਵੀ ਅਪੀਲ ਕਰਦੇ ਨਜ਼ਰ ਆਏ ਕਿ ਉਹਨਾਂ ਨੂੰ ਵੀ ਇਸ ਉੱਤੇ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ। ਪਾਲ ਖਹਿਰਾ ਦਾ ਇਹ ਬਿਆਨ ਔਰ ਉਸ ਤੋਂ ਬਾਅਦ ਕੰਗਣਾ ਰਣੌਤ ਦੀ ਇੱਕ ਟਿੱਪਣੀ ਵੀ ਆਉਂਦੀ ਹੈ, ਪਲਟਵਾਰ ਕੰਗਣਾ ਰਣੌਤ ਵੀ ਕਰਦੇ ਆ, ਟਵੀਟ ਦੇ ਬਦਲੇ ਟਵੀਟ ਪਾਉਂਦੇ ਆ। ਕੀ ਲਿਖਦੇ ਆ ਕੰਗਣਾ ਰਣੌਤ ਇਸ ਦੇ ਜਵਾਬ ਦੇ ਵਿੱਚ ਲਿਖਦੇ ਨੇ ਕਿ ਇਹ ਕਲਾ ਔਰ ਕਲਾਕਾਰ ਦੀ ਸਿੱਧੀ ਹਰਾਸਮੈਂਟ ਹੈ। ਉਹਨਾਂ ਨੂੰ ਪੰਜਾਬ ਦੀ ਕਈ ਜ਼ਿਲ੍ਹਿਆਂ ਤੋਂ ਰਿਪੋਰਟਸ ਆਈਆਂ ਨੇ ਕਿ ਲੋਕਾਂ ਨੂੰ ਇਸ ਫਿਲਮ ਨੂੰ ਵੇਖਣ ਤੋਂ ਰੋਕਿਆ ਜਾ ਰਿਹਾ ਹੈ। ਅੱਗੇ ਲਿਖਦੇ ਨੇ ਕਿ ਮੈਂ ਹਰ ਰਿਲੀਜਨ ਦੀ ਪੂਰੀ ਰਿਸਪੈਕਟ ਕਰਦੀ ਹਾਂ। ਚੰਡੀਗੜ੍ਹ ਸ਼ਹਿਰ ਦੇ ਵਿੱਚ ਮੈਂ ਰਹੀ ਹਾਂ ਔਰ ਉੱਥੇ ਹੀ ਪੜ੍ਹੀ ਹਾਂ। ਮੈਂ ਸਿੱਖ ਕਲਚਰ ਨੂੰ, ਸਿੱਖ ਰਿਲੀਜਨ ਨੂੰ ਬੜੀ ਨਜ਼ਦੀਕ ਤੋਂ ਵੇਖਿਆ। ਸੁਖਪਾਲ ਖਹਿਰਾ ਦੇ ਟਵੀਟ ਨੂੰ ਉਹ ਸੰਪੂਰਨ ਝੂਠ ਔਰ ਇੱਕ ਪ੍ਰੋਪਾਗੈਂਡਾ ਦੱਸਦੇ ਨੇ ਉਹਨਾਂ ਦੀ ਇਮੇਜ ਨੂੰ ਠੇਸ ਪਹੁੰਚਾਉਣ ਦਾ। ਕੰਗਣਾ ਰਣੌਤ ਦੇ ਇਸ ਬਿਆਨ ਤੋਂ ਬਾਅਦ ਹੁਣ ਹਾਲਾਤ ਕਿਵੇਂ ਸਾਹਮਣੇ ਆਉਣਗੇ, ਤੁਹਾਡੀ ਇਸ ਬਾਰੇ ਕੀ ਰਾਏ ਹੈ? ਆਪਣੇ ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ ਔਰ ਬਣੇ ਰਹੋ one india punjabi ਤੇ।